ਅੱਜ ਕੱਲ੍ਹ ਵੇਖਿਆ ਜਾਵੇ ਤਾਂ ਬੱਚਿਆਂ ਦਾ ਮਾਂ ਪਿਓ ਨਾਲ ਮੋਹ ਕਾਫੀ ਘਟਦਾ ਜਾ ਰਿਹਾ, ਚਾਹੇ ਬੱਚੇ ਵਿਦੇਸ਼ਾਂ 'ਚ ਬੈਠੇ ਨੇ, ਚਾਹੇ ਇੱਥੇ ਪੰਜਾਬ 'ਚ ਨੇ। ਇਹ ਸਮੇਂ ਦੇ ਤਬਦੀਲੀ ਕਾਰਨ ਹੋ ਰਿਹਾ ਜਾਂ ਵੈਸੇ ਲੋਕਾਂ ਦੀ ਮਾਨਸਿਕਤਾ ਇੱਦਾਂ ਬਣ ਚੁੱਕੀ ਆ। ਇਸੇ ਟੌਪਿਕ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਗਿੱਲ ਭਾਜੀ ਨਾਲ ਤੇ ਜਾਣਦੇ ਹਾਂ ਇਹ ਸਭ ਚੀਜ਼ਾਂ ਦਾ ਕਾਰਨ ਕੀ ਆ।
ਲਵੀ, ਬੜੀ ਵਧੀਆ ਗੱਲ ਤੂੰ ਕੀਤੀ ਆ, ਬਹੁਤ ਸੋਹਣਾ ਸਵਾਲ ਕੀਤਾ ਵਾ।
ਜੀ।
ਜਦੋਂ ਵੀ ਆਪਾਂ ਕਿਤੇ ਮੋਬਾਈਲ ਚਲਾਉਣੇ ਆ ਨਾ, ਤੇ ਮੋਬਾਈਲ ਚਲਾਉਂਦਿਆਂ ਚਲਾਉਂਦਿਆਂ ਜਦੋਂ ਕੋਈ ਵੀਡੀਓ ਇਦਾਂ ਦੀ ਸਾਹਮਣੇ ਆ ਜਾਂਦੀ ਆ ਕਿ ਬੱਚੇ ਆਪਣੇ ਮਾਂ ਨੂੰ ਕੁੱਟ ਰਹੇ ਆ, ਚਾਹੇ ਉਹਨੂੰ ਸੰਗਲਾਂ ਨਾਲ ਬੰਨਿਆ ਵਾ ਜਾਂ ਕਿਤੇ ਘਰ ਤੋਂ ਅਲੱਗ ਜਿਹੜਾ ਕੋਈ ਨਾ ਰਹਿਣ ਯੋਗ ਕੋਈ ਕਮਰਾ ਹੋਵੇ ਚਾਹੇ ਕੋਈ ਖਾਲੀ ਪਲਾਟ, ਉੱਥੇ ਇੱਕ ਸਾਈਡ ਤੇ ਉਹਨਾਂ ਨੂੰ ਜਗ੍ਹਾ ਦਿੱਤੀ ਆ ਜਿਨ੍ਹਾਂ ਨੇ ਜਨਮ ਦਿੱਤਾ।
ਜੀ। ਹੂੰ ਹੂੰ। ਹੂੰ ਹੂੰ ਹੂੰ। ਹੂੰ ਬਹੁਤ ਦੁੱਖ ਲੱਗਦਾ ਭਾਜੀ ਵੀਡੀਓ ਵੇਖ ਕੇ ਹਨਾ ਸੋਸ਼ਲ ਮੀਡੀਆ ਤੇ।
ਕਈ ਵਾਰੀ ਬੜੀਆਂ ਚੀਜ਼ਾਂ ਦੇਖੀ ਦੀਆਂ ਵਾ, ਇਹ ਜਾਂ ਸਮਾਂ ਬਦਲ ਗਿਆ ਜਾਂ ਅਸੀਂ ਪੈਸੇ ਦੀ ਭੱਜ ਦੌੜ 'ਚ ਪੈ ਗਏ ਆ, ਜਾਂ ਆਪਣੇ ਜਿਹੜੇ ਕੁਦਰਤ ਦੇ ਅਸੂਲ ਆ ਉਹਨਾਂ ਤੋਂ ਬਾਹਰ ਜਾ ਰਹੇ ਆ।
ਹੂੰ ਹੂੰ। ਹੂੰ। ਹੂੰ।
ਇਹ ਪਤਾ ਨਹੀਂ ਕਿਹੜਾ ਇੱਕ ਐਸਾ ਯੁੱਗ ਆ ਗਿਆ ਕਿ ਇਨਸਾਨੀਅਤ ਖਤਮ ਹੁੰਦੀ ਜਾਂਦੀ ਅੰਦਰੋਂ।
ਹੂੰ।
ਇੱਕ ਪਰਿਵਾਰ ਆ,
ਜੀ।
ਹੈਨਾ,
ਹਾਂਜੀ।
ਉਹ ਮਾਂ ਪਿਓ ਨੇ ਸਾਨੂੰ ਜੰਮਿਆ, ਸਾਡੀਆਂ ਹਰ ਲੋੜਾਂ ਪੂਰੀਆਂ ਕੀਤੀਆਂ।
ਹੂੰ ਹੂੰ। ਹੂੰ।
ਜਦੋਂ ਅਸੀਂ ਜਵਾਨ ਹੋ ਜਾਂਦੇ ਆ, ਅਸੀਂ ਉਹ ਚੀਜ਼ਾਂ ਭੁੱਲ ਜਾਂਦੇ ਆ।
ਜੀ। ਹੂੰ।
ਉਹ ਵੀ ਦਿਨ ਹੁੰਦੇ ਆ ਜਦੋਂ ਅਸੀਂ ਛੋਟੇ ਹੁੰਦੇ ਆ, ਜਿੰਨਾ ਚਿਰ ਮਾਤਾ ਨਹੀਂ ਘਰੇ ਦਿਸਦੀ
ਹੂੰ ਹੂੰ। ਹੂੰ।
ਤੇ ਚੈਨ ਨਹੀਂ ਮਿਲਦਾ।
ਹੂੰ ਚੈਨ ਜਿਹਾ ਨਹੀਂ ਮਿਲਦਾ।